ਹਾਏ ਓਏ ਨੰਬਰਦਾਰਾ, ਹਾਏ ਓਏ ਨੰਬਰਦਾਰਾ, ਆ ਤੂੰ ਕਿਵੇਂ ਜਰਦਾ ਯਾਰ?
ਯਾਰ ਜਰਨਾ ਪੈਂਦਾ, ਹੁਣ ਕੀ ਕਰਾਂ ਦੱਸ।
ਆ ਕੀ ਐਡੇ ਖੱਪੇ ਗੁਰੂ, ਐਡੇ ਖੱਪੇ ਯਾਰ, ਹੈ
ਇਹ ਚੂਹਿਆਂ ਨੇ ਖਾਦਾ ਆਪਾਂ ਪਿਛ
ਆ ਤਾਂ ਤੇਰੇ ਪੱਲੇ ਹੀ ਕੱਖ ਨਹੀਂ ਛੱਡਿਆ। ਲੋ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਇਹੋ ਜਿਹੀ ਫੀਲਿੰਗ ਦਿਖਾਵਾਂਗੇ ਜਦੋਂ ਜੱਟ ਨੇ ਝੋਨਾ ਪਾ ਲਿਆ ਹੁੰਦਾ, ਰੇਹ ਖਾਦ ਯੂਰੀਆ ਪੂਰੀ ਕਰ ਲਈ ਹੁੰਦੀ ਆ, ਤੇ ਜਦੋਂ ਉਹ ਪੰਜਾਹਵੇਂ ਦਿਨ ਖੇਤ ਗੇੜਾ ਮਾਰਨ ਆਉਂਦਾ ਤੇ ਜਦੋਂ ਇਹੋ ਜਿਹੇ ਖੱਪੇ ਦੇਖਦਾ ਤਾਂ ਉਹਦੇ ਦਿਲ ਦੇ ਵਿੱਚ ਕੀ ਬੀਤਦੀ ਆ, ਉਹ ਫੀਲ ਤੁਹਾਨੂੰ ਅੱਜ ਕਰਾਉਣੇ ਆ। ਜਿਨ੍ਹਾਂ ਨਾਲ ਇਹੋ ਜਿਹਾ ਹੋਇਆ ਉਹ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ। ਤੇ ਅੱਜ ਆਪਾਂ ਨੰਬਰਦਾਰ ਦੇ ਮਨ ਦਾ ਹਾਲ ਜਾਣਦੇ ਆ ਵੀ ਇਹੋ ਜਿਹੇ ਖੱਪੇ ਦੇਖ ਕੇ ਉਹਦਾ ਦਿਲ ਕੀ ਕਹਿੰਦਾ। ਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਵੀ ਪਤਾ ਵੀ ਇਹ ਖੱਪੇ ਪਏ ਤੇ ਪਏ ਕਿਉਂ ਆ। ਲਓ ਵੀ ਮਿੱਤਰੋ, ਨੰਬਰਦਾਰ ਨਾਲ
ਹਾਂ ਬਈ
ਕਿਵੇਂ ਚੱਲੂ ਗੱਡੀ?
ਯਾਰ ਚੂਹਿਆਂ ਨੇ ਬਹੁਤ ਮਟੀਰੀਅਲ ਆਏ, ਇਹ ਨਹੀਂ ਸੀ ਬੂਟਾ ਕੋਈ ਨਹੀਂ ਮਰਿਆ ਇੱਥੇ, ਪਰ ਚੂਹਿਆਂ ਨੇ ਸਾਲਾ ਬਹੁਤ ਨੁਕਸਾਨ।
ਹਾਂ ਗੁਰੂਆ, ਜਦੋਂ ਆਪਾਂ ਤੀਜੀ ਰੇਹ ਪਾਉਣ ਆਏ ਸੀ ਤੇ ਭੈਣ ਚ ਇੱਥੇ ਤਾਂ ਲਹਿਰਾਂ ਬਹਿਰਾਂ ਸੀ ਯਾਰ, ਕਮਾਲ ਹੋ ਗਈ, ਇੰਨੇ ਚੂਹੇ ਆ ਗਏ ਗੁਰੂਆ ਇੱਥੇ।
ਯਾਰ ਪਤਾ ਹੀ ਨਹੀਂ, ਇਹ ਪਤਾ ਕੀ ਹੁੰਦਾ, ਜੇ ਮੰਨ ਲਾ ਅੱਜ ਮੈਂ ਰੇਹ ਪਾਤੀ, ਦਵਾਈ ਪਾਤੀ, ਇਹ ਸਾਲੇ ਦੂਜੇ ਵਾਹਣ 'ਚ ਜਾਂਦੇ ਰਹਿੰਦੇ ਆ।
ਹਾਂ ਹਾਂ ਅੱਛਾ
ਜਦੋਂ ਉਹਨਾਂ ਨੇ ਪਾਤੀ ਉਦੋਂ ਫੇਰ ਇੱਧਰ ਮੁੜ ਆਉਂਦੇ। ਇਹ ਨਾ ਪਤਾ ਨਹੀਂ ਕੀ ਗੱਲ ਆ, ਤੇਰੇ ਸਾਹਮਣੇ ਆ ਬੂਟੇ ਸਾਰੇ ਉਵੇਂ ਖੜੇ, ਵੇਖ ਕਿੰਨਾ ਸੰਘਣਾ ਝੋਨਾ ਖੜਾ।
ਗੁਰੂਆ, ਤੂੰ ਕੀ ਸੋਚਦਾ, ਤੂੰ ਤੇਰਾ ਮਰਨ ਨਹੀਂ ਹੁੰਦਾ ਜਦੋਂ ਖੇਤ ਆਉਣਾ? ਉੱਥੇ ਚੱਲ ਮਾੜਾ ਜਾ, ਉਹ ਤੇਰਾ ਬੇੜਾ ਬਹਿ ਜੇ, ਆ ਜਾਓ ਤੁਹਾਨੂੰ ਵਿਖਾਵਾਂ ਮੈਂ।
ਯਾਰ
ਇੱਧਰ ਵੇਖੋ ਓਏ, ਇੱਧਰ ਵੇਖੋ, ਇੱਧਰ ਵੇਖੋ ਓਏ, ਚੂਹੇ। ਕਹਿੰਦੇ ਆ ਚੂਹਾ ਸ਼੍ਰੀ ਗਣੇਸ਼ ਜੀ ਦੇ ਭਗਤ ਨੇ ਚੂਹੇ, ਹਨਾ? ਸ਼੍ਰੀ ਗਣੇਸ਼ ਦੀ ਆਪਾਂ ਪੂਜਾ ਕਰਦੇ ਆ, ਗਣੇਸ਼ ਜੀ ਦੇ ਅੱਗੇ ਅਰਦਾਸ ਕਰ ਵੀ ਗੁਰੂਆ ਮੈਂ ਤੇਰਾ ਵਿਗਾੜਿਆ ਕੀ ਆ ਦੱਸ। ਹੈਂ
ਇਹ ਮੈਨੂੰ ਤਾਂ ਲੱਗਦਾ ਆਪਾਂ ਮਾਰਦੇ ਜ਼ਿਆਦੇ ਤਾਂ ਹੀ ਐ ਜਾਂ ਕੁਛ ਹੋਇਆ ਯਾਰ।
ਗੁਰੂਆ, ਮੈਂ ਨਾ ਘੱਟੋ ਘੱਟ ਨਾ ਮਿੱਤਰੋ, ਮੈਂ ਸਾਰੇ ਵਾਹਣ ਚ ਫਿਰ ਲਾਂ ਤੇ ਨੰਬਰਦਾਰ ਕੋਲੇ ਚਾਰ ਕਿੱਲੇ ਜ਼ਮੀਨ ਆ, ਚਾਰਾਂ ਕਿੱਲਿਆਂ ਚੋਂ ਅੱਧਾ ਕਿੱਲਾ ਇਹੋ ਜਿਹਾ ਇਹੋ ਜਿਹਾ ਇੱਥੇ ਨਾ, ਪਰ ਨੰਬਰਦਾਰਾ ਹਰਿਆ ਭਰਿਆ ਝੋਨਾ ਸੀ, ਆਪਾਂ ਰੇਹ ਪਾਈ ਆ।
ਹੂੰ
ਤੂੰ ਆਪਦੀ ਫੀਲਿੰਗ ਦੱਸ ਵੀ ਤੇਰੇ ਮਨ 'ਚ ਕੀ ਹੁੰਦਾ ਜਦੋਂ ਤੂੰ ਖੇਤ ਗੇੜਾ ਮਾਰਦਾ, ਉਹ ਫੀਲਿੰਗ ਦੱਸ ਤੂੰ।
ਭਾਈ ਅਰੇ ਯਾਰ ਫੀਲਿੰਗ ਤਾਂ ਬੈਡ ਆ, ਬਟ ਕਰੀਏ ਕੀ ਦੱਸ ਯਾਰ, ਰੋ ਕੇ ਕਰਾਂਗੇ ਵੀ ਕੀ ਦੱਸ।
ਨਹੀਂ ਰੋਣ ਨਹੀਂ ਆਉਂਦਾ ਤੈਨੂੰ ਰੋਣ? ਅੱਗੇ ਵਿਖਾ, ਅੱਗੇ ਹੋਰ ਵਿਖਾ, ਮੈਨੂੰ ਪਤਾ ਨਹੀਂ ਅੱਗੇ ਉਹ ਕੀ ਖੱਪੇ ਉਹ ਖੁੱਲੇ ਪਏ ਹੈਂ।
ਵਾਹ ਆਹੀ ਇੱਥੇ ਆਹੀ ਇੰਨਾ ਕੀ। ਉਹ ਨਹੀਂ ਨਹੀਂ ਉੱਥੇ ਹੈ ਨਹੀਂਗਾ, ਨਹੀਂਗਾ, ਉਹੀ ਲੱਗਦਾ ਉਹ।
ਤੇ ਗੁਰੂਆ ਦਵਾਈ ਦੂਈ ਤਾਂ ਪਾ ਯਾਰ।
ਯਾਰ ਮੈਂ ਮੋਨੋ ਵੀ ਪਾਤੀ, ਪੰਜ ਕਿਲੋ ਕਣਕ ਗਾਲਤੀ ਘੱਟੋ ਘੱਟ।
ਹਾਂ, ਤੇ ਉਹ ਪਾਵਿਆਂ ਤੋਂ ਦਵਾਈ ਲਿਆ ਕੇ ਪਾਈ ਆ?
ਯਾਰ ਉਹ ਵੀ ਪਾਈ ਆ ਜਿਹੜੀ ਪੁੜੀ ਆ ਜਿਹਦੇ ਵਿੱਚ ਕਣਕ ਰਲੀ ਰਲਾਈ ਆ।
ਹਾਂ
ਹਾਂ ਹੁਣ ਥੋੜਾ ਜਿਹਾ ਕੰਟਰੋਲ ਹੋਇਆ, ਬਹੁਤ ਮਰੇ ਪਏ ਆ। ਉਹ ਤੇ ਉਹ ਵੇਖਾ ਸਾਹਮਣੇ, ਉਹ ਵੇ ਪਏ ਮਰੇ, ਪੰਜ ਛੇ ਪਏ ਚੂਹੇ ਇਕੱਠੇ ਹੀ।
ਅੱਛਾ, ਨਹੀਂ ਮੈਨੂੰ ਹੁਣ ਦੱਸ ਵੀ ਇਹਦਾ ਹੁਣ ਕੀ ਕਰੇਗਾ ਕਿ ਰਲ ਰੁਲ ਜਾਊ ਮਾੜਾ ਮੋਟਾ?
ਹਾਂ ਰਲ ਜੂਗਾ ਵੇ, ਫੁੱਟਿਆ ਹੁੰਦਾ।
ਹੈਂ ਯਾਰ, ਮੇਰੇ ਜੇ ਖੇਤ 'ਚ ਇਦਾਂ ਹੋਵੇ ਮੈਂ ਮੈਂ ਤਾਂ ਯਾਰ ਮੈਂ ਤਾਂ ਆਖੂੰਗਾ ਵੀ ਭੈਣ ਜੀ ਮੈਨੂੰ ਤਾਂ ਯਾਰ ਰੋਟੀ ਨਹੀਂ ਚੰਗੀ ਲੱਗਣੀ ਸੀ ਚਾਰ ਦਿਨ, ਸਹੀ ਪੁੱਛੇ ਤਾਂ।
ਹਾਂ ਰਲ ਜੂਗਾ, ਤੂੰ ਮਰ ਜਾਏਗਾ, ਮਰ ਜਾਏਗਾ ਤੂੰ। ਯਾਰ ਤੈਨੂੰ ਰੋਟੀ ਚੰਗੀ ਲੱਗੇ ਚਾਹੇ ਨਾ ਲੱਗੇ, ਤੂੰ ਮਰ ਜਾਣਾ ਸੀ।
ਹੁਣ ਫਿਰ ਐਂ ਹੀ ਰਹੂਗਾ ਇਹ ਕੰਮ।
ਇਹ ਆਈ ਰਹੂਗਾ, ਹੁਣ ਕੋਈ ਹੱਲ ਹੀ ਹੈ ਨਹੀਂਗਾ
ਮੈਂ ਨਾ ਜੇ ਛੱਬੀ ਦੀ ਪਨੇਰੀ ਮਿਲਦੀ ਤੇ ਲਾ ਦੇ।
ਨਾ।
ਤਾਂ ਨੰਬਰਦਾਰਾ ਰੋਕ। ਤਾਂ ਮਿੱਤਰੋ ਸੱਚੀ ਦੱਸਿਆ ਜੀ, ਕਿਹਦੇ ਕਿਹਦੇ ਖੇਤ ਇਦਾਂ, ਤੇ ਚੂਹਿਆਂ ਦਾ ਕੋਈ ਪੱਕਾ ਹੱਲ ਦੱਸੋ। ਤੇ ਜੇ ਕੋਈ ਗਣੇਸ਼, ਸ਼੍ਰੀ ਗਣੇਸ਼ ਜੀ ਦਾ ਭਗਤ ਆ, ਕਹਿੰਦੇ ਆ ਵੀ ਚੂਹੇ ਮਾਰਨੇ ਨਹੀਂ ਚਾਹੀਦੇ, ਸਨਾਤਨ ਧਰਮ 'ਚ ਕਹਿੰਦੇ ਵੀ ਚੂਹੇ ਮਾਰਨਾ ਪਾਪ ਆ। ਤੇ ਉਹਨਾਂ
ਪਰ ਜਿਹੜਾ ਚੂਹਾ ਸਾਨੂੰ ਮਾਰ ਗਿਆ ਉਹਦਾ ਕੀ ਹੱਲ ਆ ਦੱਸੋ?
ਹੁਣ ਜਿਹੜਾ ਨੰਬਰਦਾਰ ਦਾ ਅੱਧੇ ਕਿੱਲੇ ਦਾ ਨੁਕਸਾਨ ਕਰ ਗਿਆ ਉਹਦਾ ਕੀ ਆ?
ਉਹਦੇ 'ਚ ਸਨਾਤਨ ਧਰਮ ਕੀ ਕਰੂਗਾ ਦੱਸੋ?
ਉਹੀ ਤਾਂ ਗੱਲ ਆ ਵੀ ਸਾਨੂੰ ਕੋਈ ਨਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਸਾਨੂੰ ਕੋਈ ਇਹੋ ਜਿਹਾ ਮੂਲ ਮੰਤਰ ਦਿੱਤਾ ਜਾਵੇ ਜਿਹਨੂੰ ਜਪ ਕੇ ਚੂਹਿਆਂ ਨੂੰ ਪਾਸੇ ਕੀਤਾ ਜਾਵੇ। ਕਿਉਂ ਜੀ? ਪਰ ਯਾਰ ਇਹੋ ਜਿਹੀ ਬਰਬਾਦੀ ਮੇਰੇ ਖੇਤ 'ਚ ਹੁੰਦੀ ਤਾਂ ਮੇਰੇ ਤੋਂ ਤਾਂ ਨਹੀਂ ਦੇਖੀ ਜਾਣੀ ਸੀ ਬਾਈ।
ਸਹੀ ਗੱਲ
ਨੰਬਰਦਾਰ ਦਾ ਦਿਲ ਤਕੜਾ। ਬਾਕੀ ਕਹਿੰਦੇ ਨਾ ਇੱਕ ਕਿਸਾਨ ਨੂੰ, ਇੱਕ ਜ਼ਿਮੀਂਦਾਰ ਨੂੰ ਆਹ ਰਗੜੇ ਬੇਵਜ੍ਹਾ ਲੱਗ ਜਾਂਦੇ ਆ। ਜੇਕਰ ਨੰਬਰਦਾਰ ਜੇ ਕਿਸੇ ਕੋਲੇ ਠੇਕੇ ਤੇ ਹੁੰਦੀ, ਉਹਦਾ ਤਾਂ ਠੇਕਾ ਗਿਆ ਸੀ ਅੱਧੇ ਕਿੱਲੇ ਦਾ, ਚਾਰਾਂ ਕਿੱਲਿਆਂ ਚੋਂ ਅੱਧਾ ਕਿੱਲਾ ਹੀ ਬਚਣਾ ਸੀ, ਗਿਆ ਸੀ ਨਾ।
ਗਿਆ। ਹੂੰ
ਤੇ ਕੀ ਯਾਰ ਦੱਸ, ਇੰਨੇ ਚੂਹੇ ਹਜੇ ਨਾ ਮਿੱਤਰੋ।
ਮੈਨੂੰ ਲੱਗਦਾ ਪਾਪ ਹੀ ਆ ਯਾਰ, ਬਹੁਤ ਮਾਰੇ ਚੂਹੇ, ਪਰ ਮੈਨੂੰ ਲੱਗਦਾ ਪਾਪ
ਆਹੋ ਨੰਬਰਦਾਰ ਵੀ ਅੱਕ ਗਿਆ, ਕਹਿੰਦਾ ਯਾਰ ਇਹ ਤੋਂ ਜ਼ਿਆਦਾ ਪਾਪ ਮੈਂ ਕਰ ਨਹੀਂ ਸਕਦਾ, ਮੇਰੀ ਹਿੰਮਤ ਨਹੀਂ ਹੁੰਦੀ।
ਬਹੁਤ ਚੂਹੇ ਮਾਰਤੇ ਯਾਰ, ਬਹੁਤ।
ਹੈਂ ਅੱਕ ਗਿਆ, ਹੁਣ ਤਾਂ ਨਹੀਂ ਪਾਉਂਦਾ ਦਵਾਈ,
ਮੈਂ ਨਾ ਯਾਰ ਬਹੁਤ ਜ਼ਿਆਦਾ।
ਪੈ ਗਈ ਜਿਹੜੀ ਪੈ ਗਈ। ਹੈਂ
ਹੋਰ
ਤਾਂ ਮਿੱਤਰੋ ਜਿਹਦੇ ਵੀ ਖੇਤ 'ਚ ਹੈਗੇ ਆ ਸ਼ੇਅਰ ਜ਼ਰੂਰ ਕਰੋ, ਤੇ ਜੇ ਕੋਈ ਯਾਰ ਪੱਕਾ ਹੱਲ ਹੈਗਾ ਤਾਂ ਦੱਸੋ। ਅਸੀਂ ਖੱਖੜੀਆਂ ਤੇ ਵੀ ਦਵਾਈ ਪਾ ਕੇ ਵੇਖ ਲਈ, ਕੱਦੂ ਤੇ ਵੀ,
ਕੱਦੂ ਖੱਖੜੀਆਂ, ਖੱਖੜੀਆਂ ਤੇ ਵੀ ਪਾ ਪਾ ਕੇ ਦਵਾਈ ਸਿੱਟ ਕੇ ਵੇਖ ਲਈ,
ਕਾਗਜ਼ਾਂ 'ਚ ਵੀ ਬੰਨ ਬੰਨ ਵੇਖ ਲਈ, ਫਿਰ ਪੁੜੀਆਂ,
ਪੁੜੀਆਂ ਬੰਨ ਕੇ ਵੀ ਵੇਖ ਲਈ। ਆਹ ਵੇਖੋ, ਆਹ ਵੇ ਕਾਗਜ਼ਾਂ ਤੇ ਰੱਖ ਰੱਖ ਕੇ ਆ ਪਏ ਕਾਗਜ਼, ਇਹਨਾਂ ਤੇ ਰੱਖ ਰੱਖ ਕੇ
ਹਾਂ ਪੰਛੀਆਂ ਤੋਂ ਡਰ ਤੋਂ ਫਿਰ ਅਸੀਂ ਅੱਕਿਆਂ ਨੇ ਉਵੇਂ ਵੀ ਸਿੱਟਤੀ ਵੀ ਚੱਲ ਕੋਈ ਨਹੀਂ ਚੂਹੇ ਦਾ ਮਰਨ, ਪਰ ਚੂਹੇ ਨਹੀਂ ਮਰੇ। ਚੂਹੇ ਮਰੇ ਆ, ਅਸੀਂ ਮਰਨ ਵਾਲੇ ਹੋ ਗਏ, ਚੂਹੇ ਨਹੀਂ ਮਰੇਗੇ।
ਅਸੀਂ ਮਰਨ ਵਾਲੇ ਹੋ ਗਏ ਆ।